ਫਰੀਦਕੋਟ ਸਥਾਨਕ ਜੇਲ੍ਹ ਦੇ ਚਾਰ ਕੈਦੀਆਂ, ਜਿਨ੍ਹਾਂ ਨੂੰ ਕਿ ਸਰਕਾਰੀ ਬੱਸ ਦੇ ਰਾਹੀਂ ਮੋਗਾ ਪੁਲਿਸ ਦੀ ਨਿਗਰਾਨੀ ਹੇਠ ਮਾਣਯੋਗ ਅਦਾਲਤ ਮੋਗਾ ਵਿਖੇ ਪੇਸ਼ੀ ਭੁਗਤਾਉਣ ਦੇ ਲਈ ਲਿਜਾਇਆ ਜਾ ਰਿਹਾ ਸੀ, ਜਿਸ ਦੇ ਚੱਲਦੇ ਇਹਨਾਂ ਦੀ ਕਿਸੇ ਗੱਲ ਤੋਂ ਆਪਸੀ ਤਕਰਾਰ ਹੋ ਗਈ। ਇਸ ਦੌਰਾਨ ਇੱਕ ਕੈਦੀ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਜ਼ਖਮੀ ਵਿਅਕਤੀ ਨੂੰ ਇਸ ਵੇਲੇ ਸਿਵਲ ਹਸਪਤਾਲ ਫਰੀਦਕੋਟ ਵਿਖੇ ਜੇਰੇ ਇਲਾਜ ਭਰਤੀ ਕਰਵਾਇਆ ਗਿਆ। ਉੱਥੇ ਹੀ ਇਸ ਜ਼ਖਮੀ ਵਿਅਕਤੀ ਦੇ ਬਿਆਨਾਂ ਦੇ ਆਧਾਰ ਤੇ ਉੱਤੇ ਸਥਾਨਕ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ। ਇਹ ਜ਼ਖਮੀ ਕੈਦੀ, ਜਿਸ ਦਾ ਨਾਂ ਜਸ ਲਵਪ੍ਰੀਤ ਸਿੰਘ ਹੈ, ਜੋ ਕਿ ਮੋਗਾ ਦਾ ਰਹਿਣ ਵਾਲਾ ਹੈ ਤੇ ਥਾਣਾ ਮੋਗਾ ਦੇ ਵਿੱਚ ਦਰਜ ਮੁਕੱਦਮਾ ਨੰਬਰ 17, ਜੋ ਕਿ ਇਸ ਤੇ ਬੀਤੀ 18 ਫਰਵਰੀ 2021 ਦੇ ਵਿੱਚ ਧਾਰਾ 302, ਧਾਰਾ 34, ਧਾਰਾ 188 ਆਈਪੀਸੀ ਤਹਿਤ ਦਰਜ ਕੀਤਾ ਗਿਆ ਸੀ, ਜੋ ਕਿ ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਹੈ। ਜਾਣਕਾਰੀ ਦੇ ਅਨੁਸਾਰ ਜ਼ਿਲ੍ਹਾ ਮੋਗਾ ਦੇ ਪੁਲਿਸ ਕਰਮਚਾਰੀ ਜਦ ਫਰੀਦਕੋਟ ਜੇਲ੍ਹ ਦੇ ਵਿੱਚੋਂ ਜਸ ਲਵਪ੍ਰੀਤ ਸਿੰਘ, ਕੈਦੀ ਹਰਮਨ ਸਿੰਘ ਭਾਊ ਅਤੇ ਦੋ ਹੋਰ ਕੈਦੀਆਂ ਨੂੰ ਸਰਕਾਰੀ ਬੱਸ ਰਾਹੀਂ ਅਦਾਲਤ ਮੋਗਾ ਵਿੱਚ ਪੇਸ਼ੀ ਭੁਗਤਾਉਣ ਦੇ ਲਈ ਲੈ ਕੇ ਜਾ ਰਹੇ ਸੀ, ਤਾਂ ਜ਼ਿਲ੍ਹੇ ਦੇ ਪਿੰਡ ਚੰਦਬਾਜਾਂ ਦੇ ਕੋਲ ਜਦੋਂ ਬੱਸ ਪਹੁੰਚੀ ਤਾਂ ਇਹਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਭਖਵੀਂ ਤਕਰਾਰ ਹੋ ਗਈ, ਜਿਸ ਤੋਂ ਬਾਅਦ ਤਿੰਨਾਂ ਨੇ ਮਿਲ ਕੇ ਕੈਦੀ ਜਸ ਲਵਪ੍ਰੀਤ ਸਿੰਘ ਦੀ ਬੱਸ ਦੇ ਵਿੱਚ ਹੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਉੱਥੇ ਹੀ ਇਸ ਵੇਲੇ ਜੇਰੇ ਇਲਾਜ ਜਸ ਲਵਪ੍ਰੀਤ ਸਿੰਘ ਨੇ ਦੋਸ਼ ਲਾਇਆ ਕਿ ਇਹਨਾਂ ਨੇ ਫਰੀਦਕੋਟ ਜੇਲ੍ਹ ਦੇ ਅੰਦਰ ਪਹਿਲਾਂ ਵੀ ਕੈਦੀ ਸੁਖਦੇਵ ਸਿੰਘ ਦੇ ਨਾਲ ਮਿਲ ਕੇ ਉਸ ਦੀ ਕੁੱਟਮਾਰ ਕੀਤੀ ਹੈ। ਇਸ ਸੰਬੰਧੀ ਜਦੋਂ ਡੀਐਸਪੀ ਸ਼ਮਸ਼ੇਰ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਕੈਦੀਆਂ ਨੂੰ ਪੇਸ਼ੀ ਭੁਗਤਾਉਣ ਦੇ ਲਈ ਮੋਗਾ ਲਿਜਾਇਆ ਜਾ ਰਿਹਾ ਸੀ, ਜਿਸ ਦੌਰਾਨ ਇਹ ਸਾਰੀ ਘਟਨਾ ਵਾਪਰੀ ਹੈ। ਡੀਐਸਪੀ ਦਾ ਕਹਿਣਾ ਹੈ ਕਿ ਇਹਨਾਂ ਦੀ ਆਪਸੀ ਰੰਜਿਸ਼ ਦੇ ਚੱਲਦਿਆਂ ਇਸ ਕੈਦੀ ਦੀ ਕੁੱਟਮਾਰ ਕੀਤੀ ਗਈ ਹੈ ਤੇ ਬੀਤੇ ਕੁਝ ਦਿਨ ਪਹਿਲਾਂ ਵੀ ਇਸ ਵਿਅਕਤੀ ਦੀ ਜੇਲ੍ਹ ਦੇ ਅੰਦਰ ਹੀ ਕੁੱਟਮਾਰ ਕੀਤੀ ਗਈ ਸੀ।
ਇਹਨਾਂ ਦੀ ਪੇਸ਼ੀ ਸੀਗੀ ਆਪਣਾ ਮੋਗਾ ਵਿਖੇ। ਇਹਦਾ ਨਾਂ ਹੈਗਾ ਜਿਹੜਾ ਇੰਜਰਡ ਹੈ ਜਸ ਲਵਪ੍ਰੀਤ, ਮੋਗਾ ਦਾ ਰਹਿਣ ਵਾਲਾ। ਤਾਂ ਇਹਨਾਂ ਦਾ ਕੋਈ ਪਹਿਲਾਂ ਪੁਰਾਣਾ ਝਗੜਾ ਚੱਲਦਾ ਸੀਗਾ, ਪਹਿਲਾਂ ਵੀ ਹੱਥੋਂ ਪਾਈ ਕਿਤੇ ਹੋਏ ਸੀਗੇ। ਉਸ ਰੰਜਿਸ਼ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਜਾਂਦਿਆਂ ਬੱਸ ਦੇ ਵਿੱਚ ਜਿਹੜੀ ਆ ਚੰਦ ਬਾਜਾ ਕੋਲ ਮਾਰਕੁੱਟ ਕੀਤੀ ਹੈ। ਇਹਦਾ ਕੇਸ ਰਜਿਸਟਰ ਕੀਤਾ ਗਿਆ ਸੀ ਸਦਰ ਫਰੀਦਕੋਟ ਦੇ ਵਿੱਚ ਜੀ। ਇਹ 3 ਕੁ ਦਿਨ ਪੁਰਾਣਾ ਇਨਸੀਡੈਂਟ ਹੈਗਾ ਜੀ। ਤਾਂ ਇਹ ਫਿਰ ਜਦੋਂ ਇਹਦੀ ਐਮਐਲਆਰ ਕੱਟੀ, ਮੈਂ ਆਪਣੇ ਵਾਪਸ ਜੇਲ੍ਹ 'ਚ ਗਿਆ ਤਾਂ ਫਿਰ ਉਹਨੂੰ ਦੁਬਾਰਾ ਐਮਐਲਆਰ ਕੱਟੀ। ਐਮਐਲਆਰ ਕੱਟਣ ਤੋਂ ਬਾਅਦ ਫਿਰ ਇਹਦੀ ਇਹ ਕਾਰਵਾਈ ਕੀਤੀ ਹੈ, 325 ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ।
ਇਹ ਦੋਨੇ ਤਰ੍ਹਾਂ ਜੇਲ੍ਹ 'ਚ ਗਏ?
ਜੇਲ੍ਹ 'ਚ ਹੈ ਜੀ, ਜੇਲ੍ਹ 'ਚ ਆ। ਤਰੀਕ ਭੁਗਤਣ ਜਾ ਰਹੇ ਸੀ ਮੋਗੇ ਪੇਸ਼ੀ ਤੇ।
ਪੁਲਿਸ ਦੀ ਕਸਟਡੀ 'ਚ ਹੀ ਖੜੇ?
ਸੀ, ਪੁਲਿਸ ਦੀ ਕਸਟਡੀ। ਜਿਸ ਤਰ੍ਹਾਂ ਹੈ ਬੱਸ ਦੇ ਵਿੱਚ ਬੈਠੇ ਹੁੰਦੇ ਆ, ਉਹ ਪੁਲਿਸ ਮੁਲਾਜ਼ਮ ਜਿਹੜੇ ਆ ਅੱਗੇ ਪਿੱਛੇ ਹੁੰਦੇ ਆ, ਵਿੱਚ ਜੇ ਜਦ ਬੈਠੇ ਕੋਈ ਤਾਂ ਆਪਸ ਦੇ ਵਿੱਚ ਕਈ ਵਾਰੀ ਖਹਿਬਾਜ਼ੀ ਹੋ ਜਾਂਦੀ ਆ। ਤਾਂ ਜਿੱਦਾਂ ਜੇਲ੍ਹ ਡਿਪਾਰਟਮੈਂਟ ਜਾਂ ਕੋਈ ਦੱਸੇ ਤਾਂ ਉਹਨਾਂ ਨੂੰ ਵੱਖ ਵੱਖ ਕਰਕੇ ਪਹਿਲਾਂ ਹੀ ਬਿਠਾ ਦਿੰਦਾ ਹੈ। ਕਈ ਵਾਰੀ ਵਿੱਚੋਂ ਕੋਈ ਦੱਸਦਾ ਨਹੀਂ ਗਾ, ਤਾਂ ਫਿਰ ਇਸ ਤਰ੍ਹਾਂ ਰੰਜਿਸ਼ ਦੇ ਵਿੱਚ ਝਗੜ ਪੈਂਦੇ ਨੇ। ਹੁਣ ਕੇਸ ਰਜਿਸਟਰ ਕੀਤਾ ਗਿਆ।
ਤੋਂ ਜਿਹੜੇ ਜੋ ਸੱਟਾਂ ਵੱਜੀਆਂ ਕੁੜੀਆਂ, ਜਿਹੜੀ ਕੁੱਟਮਾਰ ਹੋਈ ਆ, ਉਹ ਉਹਦਾ ਹਸਪਤਾਲ ਦਾਖਲ ਨੇ?
ਉਹ ਹਸਪਤਾਲ ਦਾਖਲ ਸੀ, ਉੱਥੇ ਸਟੇਟਮੈਂਟ ਹੋਈ ਜੀ।
Bureau report, on air.